ਹਾਂ ਬਈ, 2-3 ਦਿਨ ਹੋ ਗਏ ਯਾਰ ਮੈਨੂੰ ਤੁਹਾਡੇ ਆਹ ਖੇਤਾਂ 'ਚ ਕੰਮ ਕਰਦੇ ਨੂੰ।
ਹਾਂਜੀ।
ਵੀ ਸੁਪਰ ਸੀਡਰ ਨਾਲ ਕਾਹਤੋਂ ਨਹੀਂ ਬੀਜਦੇ?
ਇੱਥੇ ਬਾਈ ਕਾਰਨ ਪਤਾ ਕੀ ਹੈ, ਇੱਧਰ ਦਾ ਦਿਖਾ ਦੇ, ਇੱਧਰ ਤਾਂ ਗਿੱਤੀ ਬੀਜੀ ਹੋਈ ਸੋ ਮੰਨ ਲਾ zerodrill ਨਾਲ। ਇੱਕ ਤਾਂ ਪਹਿਲੀ ਗੱਲ ਤਾਂ ਆਪਣੇ ਮੰਨ ਲਾ ਖੇਤਾਂ 'ਚ ਉਰੇ ਮੰਨ ਲਾ zerodrill ਨਾਲ ਮੰਨ ਕੇ ਚੱਲੋ, ਜੇ ਮੰਨ ਲਾ ਉਰੇ 100 ਕਿੱਲਾ ਹੈ ਨਾ, 100 ਦੇ ਵਿੱਚੋਂ 95 ਕਿੱਲੇ zerodrill ਨਾਲ ਬੀਜੇ ਹੋਏ ਆ। ਨਹੀਂ ਸੁਪਰ ਸੀਡਰ ਵਾਲਾ ਤਾਂ ਉਰੇ ਟਾਮੇ ਟੱਲੇ ਆ, ਉਹ ਜ਼ਮੀਨ ਵਾਹ ਕੇ ਬੀਜੀ ਹੋਈ ਆ। ਕਹਿਣ ਦਾ ਮਤਲਬ ਵੀ ਸਾਡੇ ਇਹ ਜ਼ਮੀਨ ਇਸ ਤਰ੍ਹਾਂ ਦੀ ਆ ਵੀ zerodrill ਦੇ ਨਾਲ ਸਾਡੇ ਮੰਨ ਲਾ ਵੀ 65 ਮਣ 70 ਮਣ ਤੱਕ ਮੰਨ ਲਾ ਕਣਕ ਝਾੜ ਦੇ ਜਾਂਦੀ ਹੈ। ਪਿਛਲੇ ਸਾਲ ਵੀ ਟੌਪ 'ਤੇ ਝਾੜ ਸੀ। ਅਤੇ ਇੱਧਰ ਦਿਖਾ ਦੇ ਕਣਕ, ਆਹ ਜਮਾਂ ਲਾ ਲਾ ਵੀ ਕਣਕ ਰੰਗ ਬੰਨ੍ਹਦੀ ਆਉਂਦੀ ਹੈ। ਇੱਧਰਲੀ ਕਣਕ ਨੂੰ ਹਲੇ ਮੰਨ ਲਾ ਪਾਣੀ ਲਾਉਣਾ ਹੈ ਨਾ। ਕੋਈ ਸਾਡੇ ਖੇਤਾਂ 'ਚ ਬਾਹਲੀ ਘਾਟ ਨਹੀਂ ਆਉਂਦੀ। ਕੋਈ ਜੇ ਕਹਿ ਦਈਏ 35-40 ਕਿੱਲੋ ਬੀਜ ਪਾ ਦਈਏ ਤਾਂ ਵੀ ਐਂ ਲੱਗੂ ਜਿਵੇਂ 50-55 ਕਿੱਲੋ ਬੀਜ ਪਾਇਆ ਜਾਂਦਾ। ਕਹਿਣ ਦਾ ਮਤਲਬ ਐਂ ਹੈ ਵੀ ਸਾਡੇ ਨਾ ਖੇਤਾਂ 'ਚ zerodrill 100% ਕਾਮਯਾਬ ਆ। ਜਿੰਨੇ ਵੀ ਤੂੰ ਖੇਤਾਂ 'ਚ ਗੇੜਾ ਮਾਰੇਗਾ, ਕਿਸੇ ਦੇ ਖੇਤ 'ਚ ਸੁਪਰ ਸੀਡਰ ਨਾਲ ਕਣਕ ਨਹੀਂ ਬੀਜੀ ਹੋਈ, ਸਾਰੇ ਖੇਤਾਂ 'ਚ ਮੰਨ ਲਾ ਵੀ zerodrill ਨਾਲ ਬੀਜੀ ਹੈ। ਭਾਵੇਂ ਕਿਸੇ ਨੇ ਗੱਠਾਂ ਕਰਾ ਲਈਆਂ ਹੈ ਨਾ, ਭਾਵੇਂ ਕਿਸੇ ਨੇ ਕਰਚੇ ਵਢਾ ਕੇ ਪਰਾਲੀ ਦਾ ਕੋਈ ਹੋਰ ਪ੍ਰਬੰਧ ਕਰ ਲਿਆ। ਕਹਿਣ ਦਾ ਮਤਲਬ ਵੀ ਸਾਡੇ ਖੇਤਾਂ 'ਚ zerodrill ਨਾਲ ਕਾਮਯਾਬ ਆ। ਵਿੱਚ ਖੇਤਾਂ 'ਚ ਕਹਿ ਦਿੰਦਾ ਬਾਈ zerodrill ਨਾਲ ਇਹ ਖੁਸ਼ਕ ਵਾਹਣਾਂ 'ਚ ਨਹੀਂ ਹੁੰਦੀ, ਚਾਹੇ ਸਾਡੇ ਵਾਹਣ ਦੇ ਵਿੱਚ ਗਿੱਲ ਹੈ, ਚਾਹੇ ਸਾਡੇ ਖੁਸ਼ਕ ਹੈ ਨਾ, ਸਾਡੇ ਐਨ ਕਣਕ ਜਮਾਂ ਰੰਗ ਬੰਨ੍ਹਦੀ ਆਉਂਦੀ ਹੈ। ਕਿਹੜੇ ਕਿਹੜੇ ਏਰੀਏ 'ਚ ਬਾਈ zerodrill ਨਾਲ ਕਣਕ ਜਾਂ ਬੀਜ ਵਗੈਰਾ ਹੁੰਦਾ, ਆਪਣਾ ਏਰੀਆ ਜ਼ਰੂਰ ਦੱਸਿਓ। ਬਸ।